ਗੁਰਾਇਆ ਮੇਨ ਚੌਕ ਉਪਰ ਵਾਪਰੇ ਇੱਕ ਸੜਕੀ ਹਾਦਸੇ ਵਿੱਚ ਸਵਿਫਟ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਅਤੇ ਕਾਰ ਵਿੱਚ ਸਵਾਰ ਮਹਿਲਾ ਦੇ ਸੱਟਾਂ ਲੱਗੀਆਂ ਹਨ। ਇਸ ਸੰਬੰਧੀ ਸਵਿਫਟ ਕਾਰ ਸਵਾਰ ਨੌਜਵਾਨ ਅਨਿਰੁੱਧ ਨੇ ਦੱਸਿਆ ਕਿ ਉਹ ਲੁਧਿਆਣਾ ਤੋਂ ਵਾਪਸ ਗੁਰਦਾਸਪੁਰ ਨੂੰ ਜਾ ਰਹੇ ਸੀ। ਇੱਕ ਟਿੱਪਰ ਨੇ ਉਹਨਾਂ ਨੂੰ ਸਾਈਡ ਮਾਰ ਦਿੱਤੀ, ਜਿਸ ਨਾਲ ਉਹਨਾਂ ਦੀ ਗੱਡੀ ਹਾਦਸਾ ਗ੍ਰਸਤ ਹੋ ਗਈ ਅਤੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਕਾਰ ਸਵਾਰ ਮਹਿਲਾ ਆਰਤੀ ਦੇ ਸੱਟਾਂ ਲੱਗੀਆਂ ਹਨ।
ਨਾਮ ਹੈ ਤੁਹਾਡਾ?
ਮੇਰਾ ਨਾਮ ਭਾਈ ਅਨਿਰੁੱਧ ਹੈ।
ਅੱਛਾ ਜੀ।
ਮੈਂ ਲੁਧਿਆਣਿਓਂ ਆ ਰਿਹਾ ਸੀਗਾ, ਆਪਾਂ ਕਿਸੇ ਫੰਕਸ਼ਨ ਤੇ ਗਏ ਸੀਗੇ। ਮੈਂ ਗੁਰਦਾਸਪੁਰ ਜਾ ਰਿਹਾ ਸੀਗਾ, ਗੁਰਦਾਸਪੁਰ ਤੋਂ ਹੀ ਆਏ ਸੀ ਹੁਣ ਆਪਾਂ।
ਐਕਸੀਡੈਂਟ ਭਾਜੀ ਕਿੱਦਾਂ ਹੋਇਆ?
ਭਾਜੀ, ਇੱਕ ਟਿੱਪਰ ਸੀਗਾ ਮਾੜਾ ਜਿਹਾ, ਉਹਨੇ ਇੱਦਾਂ ਸਾਈਡ ਜਿਹੀ ਮਾਰੀ ਹੈ ਤੇ ਇੱਕਦਮ ਬ੍ਰੇਕ ਮਾਰੀ ਹੈ। ਸਾਈਡ ਮਾਰ ਕੇ ਮੈਂ ਬ੍ਰੇਕ ਮੈਨੂੰ ਮਾੜੀ ਜਿਹੀ ਬ੍ਰੇਕ ਮਾਰਨ ਦੀ ਕੋਸ਼ਿਸ਼ ਬਚਾਅ ਭਾਈ, ਲੱਗੀ ਨਹੀਂ ਹੈ, ਬਟ ਉਹ ਰੁਕਿਆ ਹੀ ਨਹੀਂ, ਇੱਕਦਮ ਨਿਕਲ ਗਿਆ।
ਬਚਾਇਆ ਭਾਜੀ, ਲੱਗੀ ਤਾਂ ਨਹੀਂ?
ਮੈਂ ਆਪਾਂ ਕੰਪਲੇਂਟ ਕੀਤੀ ਹੈ, 112 ਤੇ ਫੋਨ ਕੀਤਾ, ਬਟ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ।
ਕਿੰਨਾ ਟਾਈਮ ਹੋ ਗਿਆ ਭਾਜੀ ਕੰਪਲੇਂਟ ਕੀਤੀ ਨੂੰ?
15 ਕੁ ਮਿੰਟ ਹੋ ਗਏ। 4:07 ਤੇ ਫੋਨ ਕੀਤਾ ਸੀਗਾ ਮੈਂ, 4:21 ਹੋ ਗਏ।
ਠੀਕ ਹੈ।
ਬਾਈ ਹੋ ਗਏ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਭਾਈ ਕੁਝ ਨਹੀਂ, ਚੱਕਰ ਇਹੋ ਹੀ ਹੈਗਾ ਵੀ ਉਹ ਇਹਨਾਂ ਟਿੱਪਰਾਂ ਟੁੱਪਰਾਂ ਦਾ ਕੋਈ ਇਲਾਜ ਕਰਨ, ਉਹਦੇ ਹਿਸਾਬ ਤੇ ਜਿੱਦਾਂ ਬਿਨਾਂ ਰੋਡ ਰੋਡਾਂ ਚਲਾ ਦਿੰਦੇ ਆ। ਕੁਝ ਵੀ ਹੋ ਸਕਦਾ ਸੀਗਾ, ਉਹ ਤਾਂ ਚਲੋ ਰੱਬ ਦੀ ਮਿਹਰ ਹੈਗੀ, ਆਪਾਂ ਬਚ ਗਏ, ਬਟ ਫਿਰ ਵੀ ਫੋਨ ਚੱਕ ਲੈਂਦੇ, ਆ ਜਾਂਦੇ ਤੇ ਭਾਵੇਂ ਉਹਨੂੰ ਅੱਗੇ ਫੜ ਵੀ ਲੈਂਦੇ। ਉਹਦਾ ਰਾਡ ਜਿਹਾ ਉੱਤਰ ਗਿਆ ਵਾ, ਬਟ ਚੱਕਿਆ ਨਹੀਂ ਕਿਸੇ ਨੇ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, Goraya Phillaur main G route ਤੇ ਤੈਨਾਤ ਹਾਂ। ਅੱਜ ਸਾਨੂੰ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਮੇਨ ਜੀਟੀ ਰੋਡ ਤੇ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਪੁਲ ਦੇ ਉੱਪਰ, ਜੋ ਕਿ ਗੁਰਾਇਆ ਤੋਂ ਫਗਵਾੜਾ ਸਾਈਡ ਰੋਡ ਜਾ ਰਹੀ ਆ, ਇੱਕ ਸਵਿਫਟ ਕਾਰ ਨੂੰ ਕਿਸੇ ਅਣਪਛਾਤੇ ਵਾਹਨ ਨੇ ਹਿੱਟ ਕਰ ਦਿੱਤਾ, ਜਿਹਦੇ ਵਿੱਚ ਇੱਕ ਲੇਡੀਜ਼ ਆਰਤੀ ਦੇ ਗੰਭੀਰ ਸੱਟਾਂ ਲੱਗੀਆਂ।
ਹਾਂਜੀ ਸਰ, ਰੋਡ?
ਰੋਡ ਬਿਲਕੁਲ ਨਿਰਵਿਘਨ ਚਾਲੂ ਆ ਜੀ।